ਇੱਕ ਚੀਜ਼ ਹੋਰ ਆ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਾਲਾਂਕਿ ਬਹੁਤ ਚੰਗੀ ਚੀਜ਼ ਆ, ਇਹਦਾ ਸਹੀ ਇਸਤੇਮਾਲ ਕੀਤਾ ਜਾਵੇ ਤਾਂ ਇੱਕ ਵਰਦਾਨ ਤੋਂ ਘੱਟ ਨਹੀਂ।
ਹੋ ਸਕਦਾ। ਹਾਂਜੀ। ਹਾਂਜੀ ਹਾਂਜੀ ਸਹੀ ਗੱਲ।
ਲੇਕਿਨ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ, ਹਾਕੀ ਟੀਮ ਦੇ ਖਿਡਾਰੀਆਂ ਦੀ ਸੀ।
ਹਾਂਜੀ।
ਉਹ ਕਹਿੰਦੇ ਅਸੀਂ ਏਅਰਪੋਰਟ 'ਤੇ ਬੈਠੇ, ਸਾਨੂੰ ਕੋਈ ਦੇ ਦੇਖ ਕੇ ਲੰਘ ਜਾਂਦੇ ਸੀ ਵੀ ਕੋਈ ਹੈਗੇ ਨੇ, ਵੀ ਦੇਖੇ ਦੇਖੇ ਜਿਹੇ ਲੱਗਦੇ ਨੇ, ਲੇਕਿਨ ਕਹਿੰਦੇ ਉੱਥੇ ਕੋਈ ਟਿਕਟੋਕ ਸਟਾਰ ਆਇਆ, ਉਹਦੇ ਨਾਲ ਫੋਟੋਆਂ ਖਿਚਾਉਣ ਲੱਗ ਗਏ।
ਹਾਂਜੀ। ਹਾਂਜੀ। ਹਾਂਜੀ।
ਇਹ ਚੀਜ਼ ਵੀ ਲੋਕਾਂ 'ਚ ਬਹੁਤ ਆ।
ਹਾਂਜੀ, ਜਿਹੜੇ ਦੂਜੇ ਸਟਾਰ ਹੁੰਦੇ ਨੇ ਉਹਨਾਂ ਨਾਲ ਤਾਂ ਫੋਟੋ ਕਰਾਉਂਦੇ ਨੇ, ਪਰ ਜਿਹੜੇ ਇੱਕ ਐਥਲੀਟ ਹੁੰਦਾ, ਸਪੋਰਟਸ ਪਰਸਨ ਹੁੰਦਾ, ਉਹਨਾਂ ਨੂੰ ਇੰਨਾ ਕੋਈ ਜਾਣਦਾ ਨਹੀਂ।
ਜਾਂ ਜਾਂ ਲੋਕ ਮਤਲਬ ਕਿ ਲੋਕਾਂ ਦਾ ਇੰਟਰਸਟ ਸਪੋਰਟਸ 'ਚ ਘੱਟ ਆ, ਉਹ ਤਾਂ ਘੱਟ ਜਾਂਦੇ ਨੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੀ।
ਅੱਜ ਕੱਲ੍ਹ ਤਾਂ ਜਿਵੇਂ ਕੁੜੀਆਂ ਹੋ ਗਈਆਂ, ਥੋੜ੍ਹਾ ਵੀਡੀਓ ਕੰਨੀ ਬਹੁਤ ਧਿਆਨ ਦਿੰਦੇ ਆ ਜੀ, ਪਰ ਸਪੋਰਟਸ ਕੰਨੀ ਥੋੜ੍ਹਾ ਘੱਟ ਹੈ ਜੀ ਸਿਸਟਮ।
ਜੀ। ਜੀ।
ਹਾਂਜੀ।
ਜੀ। ਹਾਲਾਂਕਿ ਜੇ ਆਪਾਂ ਸੋਸ਼ਲ ਮੀਡੀਆ 'ਤੇ ਵੱਖ ਵੱਖ ਪਲੇਅਰਾਂ ਨੂੰ ਫੋਲੋ ਕਰਦੇ ਹਾਂ ਤਾਂ ਹੁੰਦਾ ਯਾਰ ਕਿ ਮੈਂ ਹਾਂ ਮੈਂ ਵੀ ਇਹਦੇ ਵਾਂਗ ਪ੍ਰੈਕਟਿਸ ਕਰਾਂ, ਮੈਂ ਵੀ ਇੱਦਾਂ ਵੀਡੀਓ ਪਾਵਾਂ ਗੇਮ ਕਰਦੇ ਹੋਏ, ਲੋਕ ਮੇਰੀਆਂ ਵੀ ਤਾਰੀਫਾਂ ਕਰਨ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਮੈਨੂੰ ਵੀ ਇਹ ਹੁੰਦਾ ਮੈਂ ਵੀ ਪਾਵਾਂ।